ਪੰਦਰਾਂ ਸੌ ਤੁਹਾਡੇ ਕੋਲ ਅੱਗੇ ਆ ਗਿਆ। ਹਾਂ, ਸਾਰ ਲਿਆ ਸਾਰਾ।
ਨਹੀਂ ਕੈਮਰਾ
ਲੈ ਲਾ ਚੈੱਕ ਕਰ ਲੈ।
ਬੰਦ ਆ ਭਰਾਵਾ, ਮੋਬਾਈਲ ਹੀ ਬੰਦ ਆ ਸਾਡਾ ਦਾ। ਕੈਮਰਾ ਵੇਖ ਲਾ।
ਡਰ ਡਰ ਲੱਗਦਾ ਭਰਾਵਾ।
ਨਹੀਂ ਨਹੀਂ ਨਹੀਂ,
ਆ ਵੇਖ ਲਾ, ਮੋਬਾਈਲ ਬੰਦ ਹੀ ਤੇ ਲੋਕ ਲਾਇਆ ਹੋਇਆ। ਕੈਮਰਾ ਗੁਰੂਆ ਦੱਸ।
ਕੈਮਰਾ ਤੈਨੂੰ ਗੱਲ ਤੋਂ ਸਾਡਾ ਕੰਮ ਕਰਨਾ, ਜਦੋਂ ਦਾ ਕੰਮ ਨਹੀਂ ਕਰਦਾ ਫਿਰ ਤੇਰਾ ਕੈਮਰਾ ਵੀ ਕਰ ਲਈਏ।
ਹੈਂ?
ਹਾਂ,
Ferozepur ਦੇ ਕਸਬਾ ਮੱਲਾਂਵਾਲਾ ਦੇ ਥਾਣਾ ਦੀ ਵਾਇਰਲ ਹੋਈ ਵੀਡੀਓ, ਜਿਸ ਵਿੱਚ ਪਰਚੇ ਵਿੱਚੋਂ ਇੱਕ ਗੱਡੀ ਕੱਢਣ ਲਈ ਥਾਣੇ ਦਾ ਏਐਸਆਈ ਬਲਵਿੰਦਰ ਸਿੰਘ ਬੇਖੌਫ ਹੋ ਕੇ ਸ਼ਰੇਆਮ ਰਿਸ਼ਵਤ ਦੇ ਹਰੇ ਹਰੇ ਨੋਟ ਫੜ ਰਿਹਾ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਵਾਇਰਲ ਹੋਣ ਤੋਂ ਬਾਅਦ ਐਸਐਸਪੀ Ferozepur ਨੇ ਐਕਸ਼ਨ ਲਿਆ ਹੈ। ਐਸਪੀਡੀ ਗੁਰਮੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ Ferozepur ਦੇ ਕਸਬਾ ਮੱਲਾਂਵਾਲਾ ਦੇ ਥਾਣੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਏਐਸਆਈ ਬਲਵਿੰਦਰ ਸਿੰਘ ਸਰੇਆਮ ਰਿਸ਼ਵਤ ਲੈ ਰਿਹਾ ਹੈ ਅਤੇ ਵੀਡੀਓ ਸਾਹਮਣੇ ਆਉਣ ਤੇ ਏਐਸਆਈ ਨੂੰ ਸਸਪੈਂਡ ਕੀਤਾ ਗਿਆ ਹੈ ਅਤੇ ਵਿਭਾਗੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਪੰਦਰਾਂ ਸੌ ਤੁਹਾਡੇ ਕੋਲ ਅੱਗੇ ਆ ਗਿਆ। ਹਾਂ, ਸਾਰ ਲਿਆ ਸਾਰਾ।
ਨਹੀਂ ਕੈਮਰਾ
ਲੈ ਲਾ ਚੈੱਕ ਕਰ ਲੈ।
ਬੰਦ ਆ ਭਰਾਵਾ, ਮੋਬਾਈਲ ਹੀ ਬੰਦ ਆ ਸਾਡਾ ਦਾ। ਕੈਮਰਾ ਵੇਖ ਲਾ।
ਡਰ ਡਰ ਲੱਗਦਾ ਭਰਾਵਾ।
ਨਹੀਂ ਨਹੀਂ ਨਹੀਂ,
ਆ ਵੇਖ ਲਾ, ਮੋਬਾਈਲ ਬੰਦ ਹੀ ਤੇ ਲੋਕ ਲਾਇਆ ਹੋਇਆ। ਕੈਮਰਾ ਗੁਰੂਆ ਦੱਸ।
ਕੈਮਰਾ ਤੈਨੂੰ ਗੱਲ ਤੋਂ ਸਾਡਾ ਕੰਮ ਕਰਨਾ, ਜਦੋਂ ਦਾ ਕੰਮ ਨਹੀਂ ਕਰਦਾ ਫਿਰ ਤੇਰਾ ਕੈਮਰਾ ਵੀ ਕਰ ਲਈਏ।
ਹੈਂ?
ਹਾਂ, ਹੁਣ ਸਾਹਿਬ ਦਾ ਸਰ ਲੈਂਦੇ ਕਿ ਨਹੀਂ? ਹੈਂ, ਦੱਸਦਾ ਨਹੀਂ ਸਾਹਿਬ ਦਾ ਨਾਂ ਪਤਾ ਕੀ ਆ, ਬੰਦਾ ਮਾਤੜ ਆ।
ਮੈਂ ਮੈਨੂੰ ਪਤਾ ਤਾਂ ਹੀ ਉਹਨੇ ਸਾਰੀ ਜਾਂਦਾ ਗੱਡੀ ਇਹਦੀ ਮੈਂ ਬੰਦ ਕੀਤੀ। ਬੰਦੇ ਉਹਦੀ ਮੇਰੀ ਗੱਲ ਸੁਣ, ਤੇਰੇ ਸਾਹਮਣੇ ਹੀ ਆ ਨਾ, ਬੰਦੇ ਹੋਰ ਵੀ ਨਾਲ ਹੈਗੇ, ਉਹ ਵੀ ਨਹੀਂ ਮੈਂ ਕੱਢਦੇ ਨਾਲ ਵਿਚਾਰੇ ਕੋਈ ਨਹੀਂ ਹੈਗਾ, ਉਹ ਵੀ ਉਹ ਵੀ ਉਹ ਵੀ ਕੋਈ ਨਹੀਂ ਹੈਗੀ ਗੱਡੀ ਇਹਦੀ, ਉਹ ਵੀ ਇਹਨੂੰ ਕਹਿੰਦਾ ਸਬੂਤ ਦੇ।
ਹਾਂ,
ਹੋਰ ਦੱਸ ਕੀ ਕਰਨਾ? ਮੁੰਡਾ ਇਹਦਾ ਅਸੀਂ ਕਹਿੰਦਾ ਕੱਢਤਾ। ਹੋਰ ਦੱਸ ਕੀ ਹੈਗਾ? ਬਸ ਤੇਰੀ ਕਿੰਨੀ ਮਦਦ ਕਰੀ ਇਹਨੂੰ ਅਜੇ ਤੱਕ ਉਹਨੂੰ ਕੋਈ ਡੱਕਿਆ ਨਹੀਂ ਗਾ ਜਿਹਨੂੰ ਉਹਨੇ ਆਪਦਾ ਉਹਦਾ ਆਪਦੇ ਵਾਲਾ ਜੋਰ ਠੀਕ ਆ, ਇੰਨੇ ਕੁ ਟੀਕੇ ਨੂੰ ਕੀ ਹੁੰਦਾ ਨੇ ਉਹਨਾਂ ਨੂੰ ਬਸ ਕਹਿੰਦੇ ਨੂੰ ਦੇ ਕੇ ਕੰਤੀ ਇਕੱਲੀ ਦੇ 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 ਵੈਸੇ ਢੁੰਗੇ ਹੀ ਲੈ ਲੈਣੇ ਆ।
ਨਹੀਂ ਠੀਕ ਆ ਜਾ
ਬੋਲਣਾ ਨੀ ਐਸ ਮਿਲੋ।
ਬੈਠੇ ਹਾਂ, ਹਾਂ ਬੈਠੇ।
ਅੱਛਾ।
ਮਾਨ ਮਾਨਯੋਗ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ Ferozepur ਜੀ ਨੇ ਇਹਨਾਂ ਨੇ ਕੀਤਾ ਕਿ ਜਦੋਂ ਵੀਡੀਓ ਵਾਇਰਲ ਹੋਈ ਹੈ, ਨਾਲ ਦੀ ਨਾਲ ਹੀ ਇਹਨੂੰ ਸਸਪੈਂਡ ਕਰਕੇ, ਏਐਸਏ ਬਲਵਿੰਦਰ ਸਿੰਘ ਨੂੰ ਸਸਪੈਂਡ ਕਰਕੇ ਨਾਲ ਹੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹ ਦਿੱਤੀ ਗਈ ਹੈ, ਜਿਹਦੀ ਕਿ ਇਨਕੁਆਇਰੀ ਦੀ ਜਿਹੜੀ ਹੈ ਉਹ ਆਪਣੇ ਡੀਐਸਪੀ ਸਰਦਾਰ ਜਗੀਰ ਸਿੰਘ ਨੇ ਉਹ ਇਨਕੁਆਇਰੀ ਜਿਹੜੀ ਇਹਦੀ ਕਰ ਰਹੇ ਨੇ। ਔਰ ਫਿਰ ਵੀ ਕੀ ਕੀਤਾ ਕਿ ਇਹਨੂੰ ਆਪਣੇ ਹਜੇ ਕੰਪਲੇਂਟ ਨਹੀਂ, ਸ਼ਿਕਾਇਤਕਰਤਾ ਨੇ ਹਜੇ ਕੰਪਲੇਂਟ ਦਿੱਤੀ ਨਹੀਂ। ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਕਿ ਉਹਦੇ ਕੋਲ ਕੰਪਲੇਂਟ ਲੈ ਕੇ ਤੇ ਇਹਦੇ ਏਐਸਆਈ ਜਿਹੜਾ ਹੈਗਾ ਬਲਵਿੰਦਰ ਸਿੰਘ, ਇਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਾਂ ਵਾਇਰਲ ਵੀਡੀਓ 'ਚ ਕੀ ਦੇਖਿਆ ਗਿਆ?
ਅ- ਇਹਦੇ ਵਿੱਚ ਇਹ ਹੈ ਕਿ ਇਹਨੇ ਜਿਹੜਾ ਕਿ ਇਹ ਪੈਸਿਆਂ ਦੀ ਮੰਗ ਕਰਦਾ ਸੀ, ਪੈਸੇ ਜਿਹੜੇ ਨਾ ਇਹਦੇ ਕੋਲ ਪੈਸੇ, ਇਹਨਾਂ ਦੀ ਪੈਸਿਆਂ ਦੀ ਅਮ, ਹੋਈ ਹੈ ਵੀਡੀਓ ਵਾਇਰਲ।
ਤਾਂ ਸਰ, ਕੀ ਨਾਮ ਹੈਗਾ ਸੀਗਾ, ਕਿਹੜੇ ਥਾਣੇ ਹੈਗਾ ਸੀਗਾ ਇਹ?
ਇਹ ਹੈਗਾ ਜੀ ਏਐਸਏ ਬਲਵਿੰਦਰ ਸਿੰਘ, ਥਾਣਾ ਮੱਲਾਂ ਵਾਲਾ।
ਸਰ, ਉਹਦੇ ਚ ਐਸਐਚਓ ਨੂੰ ਵੀ, ਜੇ ਐਸਐਚਓ ਨੂੰ ਪੈਸੇ ਦੇਣ ਦੀ ਗੱਲ ਵੀ ਉਹ ਏਐਸਆਈ ਕਰ ਰਿਹਾ।
ਉਹ ਵੇਖੋ ਜੀ, ਉਹ ਤਫਤੀਸ਼ ਦਾ ਹਿੱਸਾ ਹੈ, ਇਨਕੁਆਇਰੀ ਡੀਐਸਪੀ ਜਗੀਰ ਸਿੰਘ ਕਰਨ ਰਹੇ ਨੇ।
ਨਹੀਂ, ਤੁਸੀਂ ਜਿਵੇਂ ਐਸਐਚਓ ਨੂੰ ਹੀ ਕਹਿਤਾ ਵੀ ਕੰਪਲੇਂਟ ਲਓ, ਉਹਦੇ ਵਿੱਚ ਉਹ ਕਹਿ ਰਿਹਾ ਕਿ ਐਸਐਚਓ ਪੰਜ ਹਜ਼ਾਰ ਤੋਂ ਤਾਂ ਉਹਦੀ ਉਹ ਮਤਲਬ ਲੈਵਲ ਵੱਡਾ ਪੰਜ ਹਜ਼ਾਰ ਤੋਂ, ਹਨਾ?
ਤੇ ਉਹਦੇ ਵਿੱਚ ਨੇ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ, ਉਹ ਜਦੋਂ ਕੰਪਲੇਂਟ ਦੇਣਗੇ, ਉਹ ਆਪਣੇ ਮਾਰਕ ਕਰ ਲਾਂਗੇ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ।
ਉਹ ਕਿਸੇ ਜੀਓ ਨੂੰ ਵੀ ਦੇ ਸਕਦੇ ਨੇ, ਉਹਦੇ ਆਪਣੇ ਸੀਨੀਅਰ ਕਪਤਾਨ ਇਹਨਾਂ ਦੇ ਹੁਕਮ ਦੀ ਇਹਨਾਂ ਦੇ ਚੱਲਣਾ।